ਦੇਖੋ ਸਾਥੀ, ਇਹਦਾ ਇੱਕ ਟ੍ਰੈਂਡ ਬਣਿਆ ਹੋਇਆ, ਇੱਕ ਹਿੱਸਾ ਹੈਗਾ ਇੱਥੇ, ਜਿਹੜੇ ਹਿੱਸੇ ਨੇ ਨਾ ਲੜਨਾ, ਨਾ ਲੜਨ ਦੇਣਾ, ਉਹ ਹਿੱਸੇ ਦਾ ਕੰਮ ਹੀ ਕਮੈਂਟ ਕਰਕੇ ਗਾਲਾਂ ਕੱਢਣਾ ਉਹਨਾਂ ਦਾ ਕੰਮ ਹੈ। ਉਹ ਹਿੱਸੇ ਨੇ ਖਲੂਰ ਪਾਉਣਾ, ਉਹਨਾਂ ਨੇ ਅੰਦੋਲਨ ਨੂੰ ਖਰਾਬ ਕਰਨਾ। ਉਹ ਹਿੱਸਾ ਹਮੇਸ਼ਾ ਹੀ ਹਰ ਜਗ੍ਹਾ ਤੇ ਤੁਹਾਨੂੰ ਦੇਖਣ 'ਚ ਮਿਲ ਜਾਂਦਾ ਹੈ। ਤੇ ਤਿੰਨ ਬੀਜੇਪੀ ਦੇ ਆਗੂ ਨੇ ਜਿਹੜੇ ਮੁੱਖ ਪ੍ਰਮੁੱਖ ਆਗੂ ਨੇ, ਜਿਵੇਂ ਸੁਨੀਲ ਜਾਖੜ ਹੈ, ਬੀਜੇਪੀ ਦਾ ਪ੍ਰਧਾਨ ਹੈ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੈ, ਉਹਨਾਂ ਦੇ ਘਰ ਅੱਗੇ, ਤੇ ਕੇਵਲ ਢਿੱਲੋਂ ਦੇ ਘਰ ਅੱਗੇ, ਤਿੰਨ ਜਗ੍ਹਾ ਤੇ ਅਸੀਂ ਦੋ ਦਿਨਾਂ ਵਾਸਤੇ, ਯਾਨੀ ਜਦ ਤੱਕ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਨਹੀਂ ਆਉਂਦਾ ਓਨਾ ਚਿਰ ਅਸੀਂ ਇੱਥੇ ਇਹ ਲਗਾਤਾਰ ਪ੍ਰੋਗਰਾਮ ਟੋਲ ਪਲਾਜ਼ੇ ਵੀ ਫ੍ਰੀ ਰੱਖਾਂਗੇ 2 ਦਿਨ, ਤੇ 2 ਦਿਨ ਸਾਡੇ ਧਰਨੇ ਚੱਲਣਗੇ। ਇਹ ਤੁਹਾਨੂੰ ਭੁਲੇਖਾ ਹੈ ਕਿ ਇੱਥੇ ਆਪ ਦੀ ਸਰਕਾਰ ਹੈ, ਉੱਥੇ ਬੀਜੇਪੀ ਦੀ ਸਰਕਾਰ ਹੈ, ਉੱਥੇ ਕਾਂਗਰਸ ਦੀ ਸਰਕਾਰ ਹੈ। ਤੁਹਾਨੂੰ ਇਸ ਗੱਲ ਦਾ ਭੁਲੇਖਾ ਹੈ। ਇਹ ਸਰਕਾਰਾਂ ਅੰਦਰੋਂ ਇੱਕੋ ਹੀ ਨੇ, ਇਹਨਾਂ ਦਾ ਸਿਰਫ ਇੱਕੋ ਹੀ ਰੌਲਾ ਹੈ, ਇਹਨਾਂ ਦਾ ਕੁਰਸੀ ਦਾ ਰੌਲਾ ਹੈ। ਕੁਰਸੀ ਖੋਹਣ ਦੀ ਖਾਤਰ ਇਹ ਉਹ ਗੱਲਾਂ ਜਿਹੜੀਆਂ ਅਸੀਂ ਕਰਦੇ ਹਾਂ, ਜਿਹੜੇ ਕੁਰਸੀ ਤੋਂ ਬਾਹਰ ਨੇ ਅੱਜ ਉਹ ਸਾਡੇ ਨਾਲ ਨੇ, ਕਿਉਂਕਿ ਅਸੀਂ ਉਹਨਾਂ ਦੇ ਫਾਇਦੇ ਜਾਂਦੇ ਨੇ, ਸਾਡੀ ਲੜਾਈ ਉਹਨਾਂ ਦੇ ਫਾਇਦੇ ਜਾਂਦੀ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਇੱਕ ਪਾਸੇ ਪੰਜਾਬ ਦੀਆਂ ਕੁਝ ਜਥੇਬੰਦੀਆਂ ਵੱਲੋਂ ਦਿੱਲੀ ਕੂਚ ਕੀਤੀ ਕੋਸ਼ਿਸ਼ ਕੀਤੀ ਗਈ ਸੀ ਤੇ shambu border ਤੇ ਖਨੌਰੀ ਬਾਰਡਰ ਤੇ ਪੱਕੇ ਧਰਨੇ ਲੱਗੇ ਹੋਏ ਨੇ ਪਿਛਲੀਆਂ ਕੁਝ ਪੈਂਡਿੰਗ ਮੰਗਾਂ ਨੂੰ ਲੈ ਕੇ, ਤੇ ਦੂਜੇ ਪਾਸੇ ਹੀ ਐਸਕੇਐਮ ਦੇ ਵੱਲੋਂ ਦੇਸ਼ ਭਰ ਦੇ ਵਿੱਚ ਬੰਦ ਦੀ ਕਾਲ ਸੀ। ਤਾਂ ਮੇਰੇ ਨਾਲ ਇਸ ਵੇਲੇ Joginder Singh Ugrahan ਨੇ, ਬੀਕੇਯੂ ਉਗਰਾਹਾਂ ਦੇ ਸੂਬਾ ਪ੍ਰਧਾਨ ਨੇ। ਗੱਲਬਾਤ ਉਹਨਾਂ ਦੇ ਨਾਲ ਕਰਾਂਗੇ ਕਿ ਬੰਦ ਕਿਵੇਂ ਰਿਹਾ ਤੇ ਜੋ ਦੂਜੇ ਜਥੇਬੰਦੀਆਂ ਨੇ ਧਰਨਾ ਲਾਇਆ ਉਹਦੇ ਬਾਰੇ ਕੀ ਸੋਚਦੇ ਨੇ, ਜਾਂ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਉਹਨਾਂ ਨੇ ਬੀਤੇ ਦਿਨ ਆਪਣੇ ਭਾਸ਼ਣ 'ਚ ਕਿਹਾ ਸੀ ਅਸੀਂ ਕੋਈ ਵੱਡੀ ਕਾਲ ਵੀ ਦੇ ਸਕਦੇ ਹਾਂ, ਕਿ ਕੀ ਪਲਾਨ ਉਹਨਾਂ ਨੇ ਬਣਾਇਆ। ਸਰ, ਸਵਾਗਤ ਹੈ ਪ੍ਰਧਾਨ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਅੱਛਾ ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਬੰਦ ਤੇ ਗੱਲ ਕਰੂੰਗਾ, ਕਿਵੇਂ ਹੁੰਗਾਰਾ ਰਿਹਾ ਬੰਦ ਦਾ?
ਮੈਨੂੰ ਲੱਗਦਾ ਵੀ ਸਾਡੀ ਆਸ ਨਾਲੋਂ ਵੱਧ। ਬਾਕੀ ਤੁਸੀਂ ਵੀ ਆਏ ਹੋ, ਸਾਰੇ ਸ਼ਹਿਰਾਂ 'ਚ ਦੇਖਿਆ, ਯਾਨੀ ਅਸੀਂ ਕਹਿੰਦੇ ਸੜਕਾਂ ਸੁੰਨੀਆਂ ਪਈਆਂ ਨੇ, ਸਾਰੇ ਦੁਕਾਨਦਾਰਾਂ ਨੇ ਵੀ ਬੰਦ ਤੇ ਪੈਟਰੋਲ ਪੰਪ ਵਾਲਿਆਂ ਨੇ ਵੀ ਬੰਦ। ਇਸ ਤਰ੍ਹਾਂ ਦਾ ਬੰਦ ਦਾ ਹੁੰਗਾਰੇ ਦੀ ਸਾਨੂੰ ਇੰਨੀ ਆਸ ਨਹੀਂ ਸੀ। ਚਾਹੇ ਤਾਂ ਇਹ ਹੈ ਵੀ ਮੈਂ ਤਿਆਰੀ ਦੇ ਵਿੱਚ ਨਹੀਂ ਸੀਗਾ ਇਸ ਬੰਦ ਦੇ ਵਿੱਚ, ਜਿੰਨੀ ਤਿਆਰੀ ਕੀਤੀ ਸਾਡੇ ਕੇਡਰ ਨੇ ਕੀਤੀ ਹੈ, ਜਿੰਨੀਆਂ ਦੂਜੇ ਜਥੇਬੰਦੀਆਂ ਦੀ ਜਿੰਨੀ ਰਾਤ ਰਿਪੋਰਟ ਮਿਲ ਰਹੀ ਸੀ ਵੀ ਐਂ ਬੰਦ ਦਾ ਹੁੰਗਾਰਾ ਹੈ, ਕਿਉਂਕਿ ਐਸਕੇਐਮ ਦੀ ਮੀਟਿੰਗ ਸੀ ਰਾਤ, ਮੀਟਿੰਗ ਦੇ ਵਿੱਚ ਉੜੀਸਾ, ਮਹਾਰਾਸ਼ਟਰ, ਕਰਨਾਟਕਾ ਤੋਂ ਉੱਤੋਂ ਬੜਾ ਜਿਹਨੇ ਗੱਲ ਆ ਰਹੀ ਸੀ ਵੀ ਬਹੁਤ ਵਧੀਆ ਹੁੰਗਾਰਾ ਹੈ। ਮੈਂ ਟ੍ਰੇਡ ਯੂਨੀਅਨ ਨੇ ਹਰੇਕ ਦੀ ਰਿਪੋਰਟ ਕੀਤੀ, ਮੁਲਾਜ਼ਮ ਜਥੇਬੰਦੀਆਂ ਨੇ ਰਿਪੋਰਟ ਕੀਤੀ, ਸਨਅਤੀ ਕਾਮਿਆਂ ਨੇ ਰਿਪੋਰਟ ਕੀਤੀ, ਟਰੱਕ ਯੂਨੀਅਨ ਵਾਲਿਆਂ ਦੀ ਰਿਪੋਰਟ ਕੀਤੀ। ਉਹ ਰਿਪੋਰਟ 'ਚੋਂ ਐਂ ਲੱਗਦਾ ਸੀ ਵੀ ਸੱਚਮੁੱਚ ਇਹ ਇੰਨਾ ਹੁੰਗਾਰਾ, ਜਿੰਨੀ ਹੱਦ ਦੇਖ ਕੇ ਲੱਗਦਾ ਵੀ ਹਾਂ ਸੱਚਮੁੱਚ ਹੁੰਗਾਰਾ ਇੰਨਾ ਹੈਗਾ ਹੀ ਆ, ਇਹ ਗੱਲ ਲੋਕਾਂ 'ਚ ਗਈ ਹੋਈ ਹੈ। ਇਹ ਤੋਂ ਜਾਣੀ ਸਾਫ਼ ਜ਼ਾਹਰ ਹੈ ਵੀ ਆਰਥਿਕ ਨੀਤੀਆਂ ਤੋਂ ਲੋਕ ਤੰਗ ਨੇ, ਸਾਰੀਆਂ ਨੀਤੀਆਂ ਤੇ ਉਹਨਾਂ ਦਾ ਪ੍ਰਭਾਵ ਪਿਆ ਹੋਇਆ, ਉਹਨਾਂ ਦੇ ਸਾਰੇ ਕਿੱਤੇ ਘੱਟ 'ਚ ਗਏ ਹੋਏ ਨੇ, ਉਹਨਾਂ ਸਾਰਿਆਂ ਦੀ ਮੰਗ ਸੰਘਰਸ਼ ਦੀ ਬਣ ਗਈ, ਜਾਣੀ ਸਾਂਝੀ ਮੰਗ ਬਣ ਗਈ। ਇਹ ਅੱਗੇ ਵਾਸਤੇ ਇਹ ਜਿਹੜੀ ਸੰਯੁਕਤ ਮੋਰਚਾ ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਦੀ ਸਾਂਝ ਹੈ, ਇਹ ਜਾਣੀ ਹੋਰ ਪੱਕੀ ਦਾ ਜਾਣੀ ਪਰਪੱਕ ਇੱਕ ਸਬੂਤ ਵੀ ਮਿਲ ਗਿਆ ਤੇ ਇਹਦੇ 'ਚ ਉਤਸ਼ਾਹ ਵੀ ਜਥੇਬੰਦੀਆਂ ਨੂੰ ਹੋਇਆ, ਇਕੱਠ ਵੀ ਚੰਗੇ ਹੋਏ ਨੇ।
ਜੀ।
ਹੰਗਾਰਾ।
ਪ੍ਰਧਾਨ ਜੀ, ਜਿਸ ਤਰ੍ਹਾਂ ਪਹਿਲਾਂ ਕਈ ਵਾਰ ਹੁੰਦਾ ਤੁਸੀਂ ਬੰਦ ਦੀ ਕਾਲ ਦੇਤੀ ਜਾਂ ਪੱਕੇ ਮੋਰਚੇ ਲੱਗ ਗਏ, ਉਹ 'ਚ ਕੀ ਹੁੰਦਾ ਵੀ ਜਾਂ ਤਾਂ ਰਾਹਗੀਰਾਂ ਵਰਸਸ ਕਿਸਾਨ ਬਣਾ ਦਿੱਤਾ ਜਾਂਦਾ ਜਾਂ ਵਪਾਰੀ ਵਰਸਸ ਕਿਸਾਨ ਬਣਾ ਦਿੱਤਾ। ਇਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਸ ਵਾਰ ਵਪਾਰੀਆਂ ਨੇ ਵੀ ਸਾਥ ਦਿੱਤਾ, ਆਮ ਲੋਕਾਂ ਨੇ ਵੀ ਸਾਥ ਦਿੱਤਾ, ਤੇ ਇਸ ਵਾਰ ਉਹ ਕੋਈ ਵੀ ਚਾਲ ਉਹੀ ਜੀ ਚੱਲੀ ਨਹੀਂ, ਸਾਰੇ ਇਕਜੁੱਟ ਰਹੇ ਹੋ।
ਹਾਂ, ਅਸੀਂ ਇਸ ਬਾਰੇ ਇਹ ਗੱਲ ਨੂੰ ਧਿਆਨ 'ਚ ਰੱਖਿਆ ਵੀ ਵਪਾਰੀਆਂ ਨੂੰ ਕਿਤੇ ਮਾਲ ਦੀ ਸਪਲਾਈ ਸਪਲੂਈ ਵਾਲੀ ਕੋਈ ਦਿੱਕਤ ਤਾਂ ਨਹੀਂ ਆ ਰਹੀ, ਰਾਹਗੀਰਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ। ਇਸ ਕਰਕੇ ਸਾਡੀਆਂ ਸਪੈਸ਼ਲ ਡਿਊਟੀਆਂ ਲਾਈਆਂ ਹੋਈਆਂ ਸੀ। ਇੱਕ ਪਾਸੇ ਰਾਹ ਛੱਡਿਆ ਹੋਇਆ ਸੀ ਵੀ ਯਾਰ ਇਹ ਵਿਦਿਆਰਥੀ ਕੋਈ ਟੈਸਟ ਦੇਣ ਵਾਲਾ, ਕੋਈ ਬਿਮਾਰ ਜਾਂ ਕਿਸੇ ਦਾ ਏਅਰਪੋਰਟ 'ਤੇ ਜਾਣਾ, ਇਸ ਤਰ੍ਹਾਂ ਦੀ ਕੋਈ ਹਾਲਤ, ਆਹ ਪਾਸਾ ਇੱਕ ਰੱਖਿਆ ਹੋਇਆ, ਉੱਤੇ ਵਲੰਟੀਅਰ ਲਾਏ ਹੋਏ ਸੀ ਵੀ ਉਹਨਾਂ ਨੂੰ ਲੰਘਾਉਣਾ, ਜਾਣੀ ਐ ਕੋਈ ਸ਼ਿਕਾਇਤ ਨਹੀਂ ਆਈ।
ਅੱਛਾ ਪ੍ਰਧਾਨ ਜੀ, ਦੂਜੇ ਪਾਸੇ ਜੋ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਦੀਆਂ ਪੈਂਡਿੰਗ ਮੰਗਾਂ ਨੂੰ ਲੈ ਕੇ ਦਿੱਲੀ ਕੂਚ ਕੀਤੀ ਸੀ, ਉਹ shambu border, ਖਨੌਰੀ ਬਾਰਡਰ, ਪੰਜਾਬ ਦੇ ਵੱਖ-ਵੱਖ ਬਾਰਡਰਾਂ ਤੇ ਰੋਕੇ ਹੋਏ ਨੇ, ਤੇ ਉਹਨੂੰ ਲੈ ਕੇ ਇੱਕ ਮਾਹੌਲ ਜਿਹੜਾ ਬਣਿਆ ਹੋਇਆ, ਜਿਸ ਤਰ੍ਹਾਂ ਕਾਮਰੇਡ ਤੇ ਗਦਾਰ ਆਮ ਜਿਹੇ ਸ਼ਬਦ ਨੇ ਉਹ, ਜਾਂ ਦੂਜੇ ਜਿਹੜੇ ਨਹੀਂ ਆਏ ਜਾਂ ਉਹਨਾਂ ਨੂੰ ਗਲਤ ਕਹਿਣਾ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਦੇਖੋ ਸਾਥੀ, ਇਹਦਾ ਇੱਕ ਟ੍ਰੈਂਡ ਬਣਿਆ ਹੋਇਆ, ਇੱਕ ਹਿੱਸਾ ਹੈਗਾ ਇੱਥੇ, ਜਿਹੜੇ ਹਿੱਸੇ ਨੇ ਨਾ ਲੜਨਾ, ਨਾ ਲੜਨ ਦੇਣਾ, ਉਹ ਹਿੱਸੇ ਦਾ ਕੰਮ ਹੀ ਕਮੈਂਟ ਕਰਕੇ ਗਾਲਾਂ ਕੱਢਣਾ ਉਹਨਾਂ ਦਾ ਕੰਮ ਹੈ। ਉਹ ਹਿੱਸੇ ਨੇ ਖਲੂਰ ਪਾਉਣਾ, ਉਹਨਾਂ ਨੇ ਅੰਦੋਲਨ ਨੂੰ ਖਰਾਬ ਕਰਨਾ। ਉਹ ਹਿੱਸਾ ਹਮੇਸ਼ਾ ਹੀ ਹਰ ਜਗ੍ਹਾ 'ਤੇ ਤੁਹਾਨੂੰ ਦੇਖਣ 'ਚ ਮਿਲ ਜਾਂਦਾ ਹੈ। ਉਹ ਜਥੇਬੰਦੀਆਂ ਦੀ ਆਪਦੇ ਅਸੂਲਾਂ ਨੂੰ ਪਾਸੇ ਰੱਖ ਕੇ ਆਪਦੀ ਮਰਜ਼ੀ ਚਲਾਉਣ ਦਾ ਉਹ ਕੰਮ ਉਹਨਾਂ ਦਾ ਕਰਨਾ। ਉਹ ਇੱਥੇ ਵੀ ਇਸ ਤਰ੍ਹਾਂ ਖਨੌਰੀ ਵਾਲੇ ਪਾਸੇ ਵੀ ਹੋਇਆ, ਸ਼ੰਭੂ ਵਾਲੇ ਪਾਸੇ ਵੀ ਹੋਇਆ, ਦਿੱਲੀ ਦੇ ਵਿੱਚ ਵੀ ਉਹ ਕੋਸ਼ਿਸ਼ ਹੁੰਦੀ ਰਹੀ ਹੈ। ਇਸ ਕਰਕੇ ਇਹ ਜਿਹੜੀ ਗੱਲ ਹੈ ਵੀ ਬਾਕੀ ਜਿਹੜੀਆਂ ਦੂਜੀਆਂ ਜਥੇਬੰਦੀਆਂ ਨੇ, ਜਿਹੜਾ ਉੱਥੇ ਸਰਕਾਰ ਨੇ ਕੀਤਾ, ਜਿਹਨੇ ਕੇਂਦਰ ਦੇ ਹਕੂਮਤ ਦੀ, ਇੱਥੇ ਆਪਣੇ BJP ਦੀ ਹਕੂਮਤ ਹੈ ਹਰਿਆਣੇ ਦੇ ਵਿੱਚ, ਉਹਨਾਂ ਨੇ ਜਿਹੜੀਆਂ ਕੰਧਾਂ ਕੱਢੀਆਂ ਨੇ, ਰੋਕਾਂ ਲਾਈਆਂ ਨੇ, ਅੱਥਰੂ ਗੈਸ ਦੇ ਗੋਲੇ ਸਿੱਟ ਕੇ ਜਿਵੇਂ ਕਿਸਾਨਾਂ 'ਤੇ ਜਾਬਰ ਕੀਤਾ, ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਇਹਦੀ ਅਸੀਂ ਭਾਵੇਂ ਉਹ ਜਥੇਬੰਦੀਆਂ ਆਪਣੀ ਮਰਜ਼ੀ ਨਾਲ ਗਈਆਂ ਨੇ, ਉਹਨਾਂ ਦੇ ਆਪਣੀ ਮਰਜ਼ੀ ਦੇ ਫੈਸਲੇ ਨੇ, ਉਹ ਕਰ ਹੀ ਸਕਦੇ ਨੇ, ਉਹਨਾਂ ਨੂੰ ਅਖਤਿਆਰ ਹੈ ਇਹ। ਪਰ ਉਹ ਇੱਧਰੋਂ ਸੰਯੁਕਤ ਮੋਰਚੇ ਨਾਲ ਰਾਏ ਸਾਂਝੀ ਕਰਕੇ ਨਹੀਂ ਗਈਆਂ, ਇੱਧਰੋਂ ਸੈਪਰੇਟ ਬਣਾ ਕੇ ਸਾਂਝਾ ਨਹੀਂ ਬਣਿਆ ਫਰੰਟ ਇਹ। ਇਸ ਕਰਕੇ ਉਹ ਜਥੇਬੰਦੀਆਂ, ਕੁਝ ਜਥੇਬੰਦੀਆਂ ਗਈਆਂ ਨੇ, ਉਹਨਾਂ ਨੇ ਉੱਥੇ ਜਿਹੜੀ ਮਤਲਬ ਅਸੀਂ ਉਹ ਮੰਗਾਂ ਤਾਂ ਜਿਹੜੀਆਂ ਉਹਨਾਂ 'ਤੇ ਉਹ ਗਏ ਨੇ, ਉਹ ਤਾਂ ਸੰਯੁਕਤ ਮੋਰਚੇ ਦੀਆਂ ਮੰਗਾਂ ਨੇ, ਸਾਂਝੀਆਂ ਮੰਗਾਂ, ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੇ, ਉਹ ਮੰਗਾਂ 'ਤੇ ਸਾਡੀ ਸਹਿਮਤੀ ਹੈ। ਅਸੀਂ ਵੀ ਅੰਦੋਲਨ ਕਰ ਰਹੇ ਹਾਂ, ਅਸੀਂ ਲਗਾਤਾਰ ਹੁਣ ਅੱਜ ਦਾ ਬੰਦ ਦੇ ਵਿੱਚ ਵੀ ਉਹ ਮੰਗਾਂ ਆਈਆਂ ਨੇ। ਇਸ ਕਰਕੇ ਇਹਦੇ 'ਤੇ ਅਸੀਂ ਕੱਲ੍ਹ ਵੀ ਜਿਹੜੀ ਉੱਥੇ ਜ਼ਬਰ ਹੋਇਆ ਕਿ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਐਕਟਿਵ ਹੋਈਆਂ ਨੇ। 14 ਤਰੀਕ ਨੂੰ ਸਾਰਿਆਂ ਨੇ ਮੀਟਿੰਗ ਦੇ ਵਿੱਚ ਜਿਹੜੀਆਂ ਪੰਜਾਬ ਵਾਲੀਆਂ ਜਥੇਬੰਦੀਆਂ ਨੇ, 32 33 ਜਥੇਬੰਦੀਆਂ ਨੇ, ਉਹਨਾਂ ਨੇ ਕੱਲ੍ਹ ਟੋਲ ਫ੍ਰੀ ਕੀਤੇ ਨੇ ਅਤੇ ਅਸੀਂ ਦੋ ਜਥੇਬੰਦੀਆਂ ਨੇ ਰੇਲਾਂ ਜਾਮ ਕੀਤੀਆਂ ਨੇ। ਇਹਦੇ 'ਤੇ ਕਾਲ ਹੈ ਕਿ ਕੱਲ੍ਹ ਨੂੰ ਸਾਡੀ ਜਥੇਬੰਦੀ ਇਹਦੇ 'ਤੇ ਯਾਨੀ ਸਾਰੇ ਪੰਜਾਬ ਦੇ ਟੋਲ ਫ੍ਰੀ ਕਰ ਰਹੀ ਹੈ ਅਤੇ ਤਿੰਨ BJP ਦੇ ਆਗੂ ਨੇ ਜਿਹੜੇ ਮੁੱਖ ਪ੍ਰਮੁੱਖ ਆਗੂ ਨੇ, ਜਿਵੇਂ ਸੁਨੀਲ ਜਾਖੜ ਹੈ, BJP ਦਾ ਪ੍ਰਧਾਨ ਹੈ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੈ, ਉਹਨਾਂ ਦੇ ਘਰ ਅੱਗੇ ਅਤੇ ਕੇਵਲ ਢਿੱਲੋਂ ਦੇ ਘਰ ਅੱਗੇ, ਤਿੰਨ ਜਗ੍ਹਾ 'ਤੇ ਅਸੀਂ ਦੋ ਦਿਨਾਂ ਵਾਸਤੇ, ਯਾਨੀ ਜਦੋਂ ਤੱਕ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਨਹੀਂ ਆਉਂਦਾ, ਓਨਾ ਚਿਰ ਅਸੀਂ ਇੱਥੇ ਇਹ ਲਗਾਤਾਰ ਪ੍ਰੋਗਰਾਮ ਟੋਲ ਪਲਾਜ਼ੇ ਵੀ ਫ੍ਰੀ ਰੱਖਾਂਗੇ 2 ਦਿਨ ਅਤੇ 2 ਦਿਨ ਸਾਡੇ ਧਰਨੇ ਚੱਲਣਗੇ।
ਤਾਂ ਜਿਹੜਾ ਤੁਸੀਂ ਬੀਤੇ ਦਿਨ ਆਪਣੇ ਭਾਸ਼ਣ 'ਚ ਕਿਹਾ ਸੀ ਕਿ ਹੋ ਸਕਦਾ ਸਾਡੀ ਕੋਈ ਉਹਨਾਂ ਦੇ ਨਾਲੋਂ ਵਿਚਾਰਧਾਰਕ ਮਤਭੇਦ ਹੋਣ, ਸਾਡਾ ਲੜਾਈ ਦਾ ਤੌਰ ਤਰੀਕਾ ਵੱਖਰਾ ਹੋਵੇ, ਪਰ ਤੁਸੀਂ ਕਿਹਾ ਵੀ ਜਦੋਂ ਜ਼ਬਰ ਹੋਊਗਾ ਫਿਰ ਅਸੀਂ ਇਕੱਠੇ ਹੁੰਨੇ ਆ, ਚਾਹੇ ਸਾਡੇ ਲੱਖ ਮਤਭੇਦ ਹੋਣ। ਤਾਂ ਹੁਣ ਜਿਸ ਤਰੀਕੇ shambu border, ਖਨੌਰੀ ਬਾਰਡਰ ਕਿਸਾਨਾਂ ਦੇ ਜੋ ਜ਼ਬਰ ਹੋਇਆਗਾ, ਤਾਂ ਤੁਸੀਂ ਉਹਨੂੰ ਦੇਖਦੇ ਹੋਏ ਤੁਸੀਂ ਨਾਲ ਆ ਗਏ, ਮਤਲਬ ਕਾਲ ਦੇਤੀ?
ਤੁਸੀਂ ਇਹ ਤਾਂ ਦੇਖੋ, ਜਦੋਂ ਜ਼ਬਰ ਹੋਇਆ ਅਸੀਂ ਆ ਗਏ, ਅਸੀਂ ਫੀਲਡ 'ਚ ਆ ਗਏ, ਸਾਨੂੰ ਤਾਂ ਹੈ। ਇਸ ਤਰ੍ਹਾਂ ਜਦੋਂ ਜ਼ਬਰ ਹੁੰਦਾ, ਅਸੀਂ ਇਹ ਨਹੀਂ ਦੇਖਦੇ ਵੀ ਜ਼ਬਰ ਕੀਹਤੇ ਹੋਇਆ। ਅਸੀਂ ਕਹਿੰਦੇ ਵੀ ਜ਼ਬਰ ਹੋਇਆ ਉਹ ਜਿਹਤੇ ਹੋਇਆ ਜ਼ਬਰ ਉਹ ਕੌਣ ਹੈ, ਅਸੀਂ ਨਹੀਂ ਦੇਖਦੇ। ਕੱਲ੍ਹ ਨੂੰ ਤੁਹਾਡੇ ਤੇ ਹੋ ਜਾਏ, ਕੱਲ੍ਹ ਨੂੰ ਮੀਡੀਆ ਤੇ ਹੋ ਜਾਏ, ਕਿਸੇ ਤੇ ਅਟੈਕ ਹੋ ਜਾਏ। ਇਹ ਅਸਲ 'ਚ ਇਹ ਸਾਡਾ ਟ੍ਰੈਂਡ ਹੈ, ਇਹ ਜਥੇਬੰਦੀਆਂ ਦੀ ਬਕਾਇਦਾ ਪਾਲਿਸੀ ਹੈ। ਜ਼ਬਰ ਜਿਹਤੇ ਮਰਜ਼ੀ ਹੋਵੇ, ਉਹਦੇ ਨਾਲ ਸਾਡਾ ਬੋਲਚਾਲ ਹੈ ਕਿ ਨਹੀਂ ਹੈ, ਉਹਦੇ ਨਾਲ ਸਾਡੀ ਆਈਡੀਓਲੋਜੀ ਮਿਲਦੀ ਹੈ ਕਿ ਨਹੀਂ ਹੈ, ਇਸ ਗੱਲ ਦਾ ਸਵਾਲ ਨਹੀਂ। ਉਹ ਕਿਹੜੀ ਪਾਰਟੀ ਨਾਲ ਲਿੰਕਡ ਹੈ ਸਾਨੂੰ ਇਸ ਗੱਲ ਦਾ ਸਵਾਲ ਨਹੀਂ, ਉਹ ਕਿਹੜੀ ਜਾਤ ਨਾਲ ਲਿੰਕਡ ਹੈ, ਕਿਹੜੀ ਕਮਿਊਨਿਟੀ ਨਾਲ ਲਿੰਕਡ ਹੈ, ਇਸ ਗੱਲ ਦਾ ਸਵਾਲ ਨਹੀਂ। ਜਿਹਦੇ ਨਾਲ ਵੀ ਜ਼ਬਰ ਹੁੰਦਾ, ਤੁਸੀਂ ਦੇਖੋ ਸ਼ਹੀਨ ਬਾਗ ਦੇ ਵਿੱਚ ਉਹਨਾਂ ਦਾ ਔਰਤਾਂ ਦੇ ਮੋਰਚਾ ਲੱਗਿਆ, ਅਸੀਂ ਦਿੱਲੀ ਗਏ। ਜਦੋਂ NRC ਧਾਰਾ NRC ਕਸ਼ਮੀਰ ਦੇ ਵਿੱਚ ਲੱਗੀ, ਜੰਮੂ ਕਸ਼ਮੀਰ ਦੇ ਵਿੱਚ 370 ਲਾਈ, ਅਸੀਂ ਉਦੋਂ ਮੁਜ਼ਾਹਰੇ ਤੇ ਗਏ। ਅਸੀਂ ਹਰ ਜਗ੍ਹਾ ਤੇ ਹਰ ਵਾਰ ਪੈਂਤੜੇ ਤੇ ਅਸੀਂ ਉਦੋਂ ਕਰਦੇ ਹਾਂ। ਅਸੀਂ ਉਹੀ ਆਪਦਾ ਫਰਜ਼ ਹੁਣ ਵੀ ਨਿਭਾਇਆ, ਇਹਨੂੰ ਦੇਖਦਿਆਂ ਹੋਇਆਂ, ਮਨੁੱਖਤਾ ਨੂੰ ਦੇਖਦਿਆਂ ਹੋਇਆਂ ਕਿ ਧੱਕਾ ਹੈ, ਜ਼ਬਰ ਹੈ, ਇਹ ਜਮਹੂਰੀ ਹੱਕਾਂ ਦਾ ਕਤਲ ਹੈ, ਇਹ ਲੋਕਤੰਤਰ ਤੇ ਹਮਲਾ ਹੈ। ਅੱਜ ਉਹਨਾਂ ਤੇ, ਕੱਲ੍ਹ ਨੂੰ ਸਾਡੇ ਤੇ ਹੋਣਾ। ਇਸ ਕਰਕੇ ਅਸੀਂ ਆਪਦੇ ਉਹ ਫਰਜ਼ ਨੂੰ ਦੇਖਦੇ ਹੋਏ, ਆਪਦੇ ਅਧਿਕਾਰ ਨੂੰ ਦੇਖਦੇ ਹੋਏ ਅਸੀਂ ਉਹ ਐਕਸ਼ਨ ਪ੍ਰੋਗਰਾਮ ਦਿੱਤਾ।
ਪ੍ਰਧਾਨ ਜੀ, ਜਿਸ ਤਰ੍ਹਾਂ ਜਿਹੜੀ ਲੜਾਈ ਹੈ ਇਹ ਉਹ ਕੇਂਦਰ ਦੇ ਵਿਰੁੱਧ ਆ ਕਿਸਾਨਾਂ ਦੀ, ਪਰ ਪੰਜਾਬ ਸਰਕਾਰ ਦਾ ਰਵੱਈਆ ਤੁਸੀਂ ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਰਾਜਪੁਰਾ ਟੱਪਦਿਆਂ ਨੈੱਟ ਬੰਦ ਹੋ ਜਾਂਦਾ ਤਾਂ ਪੰਜਾਬ ਪੁਲਿਸ ਦੀ ਕਾਰਵਾਈ, ਜਿਵੇਂ ਕਾਰਵਾਈ ਨਾ ਕਰਨਾ, ਜਿਵੇਂ ਹਰਿਆਣੇ ਵਾਲੇ ਪਾਸਿਓਂ ਡਰੋਨ ਆਉਂਦਾ ਪੰਜਾਬ ਦੀ ਹੱਦ ਦੇ ਵਿੱਚ ਆਉਂਦਾ ਤੇ ਉੱਥੇ ਪੰਜਾਬ ਪੁਲਿਸ ਦਾ ਕੋਈ ਐਕਸ਼ਨ ਨਾ ਹੋਣਾ, ਪੰਜਾਬ ਸਰਕਾਰ ਦਾ ਕੋਈ ਰਿਐਕਟ ਨਾ ਕਰਨਾ, ਜਾਂ ਜਿਸ ਤਰ੍ਹਾਂ ਉੱਥੇ ਜਮਾਂ ਜੜ ਦੇ ਵਿੱਚ ਸ਼ੰਭੂ ਤੇ ਚੌਂਕੀ ਆ, ਤਾਂ ਜਿਸ ਤਰ੍ਹਾਂ ਹਰਿਆਣੇ ਵਾਲੇ ਪਾਸਿਓਂ ਪੰਜਾਬ ਦੀ ਹੱਦ 'ਚ ਡਰੋਨ, ਪੰਜਾਬ ਸਰਕਾਰ ਦੀ ਚੁੱਪ, ਜਾਂ ਜਿਸ ਤਰ੍ਹਾਂ ਇਸ ਖਨੌਰੀ ਵਾਲੇ ਪਾਸੇ ਵੀ ਕੱਲ੍ਹ ਕਿਹਾ ਜਾਂਦਾ ਕਿ ਉਧਰੋਂ ਕਿਸਾਨ JCB ਵਗੈਰਾ ਬਠਿੰਡੇ ਵਾਲੇ ਪਾਸਿਓਂ ਲੈ ਕੇ ਆ ਰਹੇ ਸੀ ਤੇ ਉਹ ਪੰਜਾਬ ਪੁਲਿਸ ਨੇ ਫੜ ਕੇ ਘੱਗੇ ਥਾਣੇ 'ਚ ਰੱਖੀਆਂ, ਜਿਸ ਤਰ੍ਹਾਂ ਇੱਕ ਇਹ ਵੀ ਖਬਰ ਆਈ ਕੱਲ੍ਹ, ਤੇ ਪੰਜਾਬ ਪੁਲਿਸ ਦਾ ਰਵੱਈਆ ਤੁਸੀਂ ਕਿਵੇਂ ਦੇਖਦੇ ਹੋ, ਪੰਜਾਬ ਸਰਕਾਰ ਦਾ ਖਾਸ ਕਰ?
ਇਹ ਤੁਹਾਨੂੰ ਭੁਲੇਖਾ ਹੈ ਕਿ ਇੱਥੇ ਆਪ ਦੀ ਸਰਕਾਰ ਹੈ, ਉੱਥੇ BJP ਦੀ ਸਰਕਾਰ ਹੈ, ਉੱਥੇ ਕਾਂਗਰਸ ਦੀ ਸਰਕਾਰ ਹੈ। ਤੁਹਾਨੂੰ ਇਸ ਗੱਲ ਦਾ ਭੁਲੇਖਾ ਹੈ। ਇਹ ਸਰਕਾਰਾਂ ਅੰਦਰੋਂ ਇੱਕੋ ਹੀ ਨੇ, ਇਹਨਾਂ ਦਾ ਸਿਰਫ ਇੱਕੋ ਹੀ ਰੌਲਾ ਹੈ, ਇਹਨਾਂ ਦਾ ਕੁਰਸੀ ਦਾ ਰੌਲਾ ਹੈ। ਕੁਰਸੀ ਖੋਹਣ ਦੀ ਖਾਤਰ ਇਹ ਉਹ ਗੱਲਾਂ ਜਿਹੜੀਆਂ ਅਸੀਂ ਕਰਦੇ ਹਾਂ, ਜਿਹੜੇ ਕੁਰਸੀ ਤੋਂ ਬਾਹਰ ਨੇ ਅੱਜ ਉਹ ਸਾਡੇ ਨਾਲ ਨੇ, ਕਿਉਂਕਿ ਅਸੀਂ ਉਹਨਾਂ ਦੇ ਫਾਇਦੇ ਜਾਂਦੇ ਨੇ, ਸਾਡੀ ਲੜਾਈ ਉਹਨਾਂ ਦੇ ਫਾਇਦੇ ਜਾਂਦੀ ਹੈ। ਉਹਨਾਂ ਨੇ ਇਸੇ ਪੈਂਤੜੇ ਤੇ ਕਿਸਾਨਾਂ ਤੇ ਤੁਸੀਂ ਜ਼ਬਰ ਕੀਤਾ, ਕਿਸਾਨਾਂ ਤੇ ਤੁਸੀਂ ਧੱਕਾ ਕੀਤਾ, ਕਿਸਾਨਾਂ ਤੇ ਤੁਸੀਂ ਅੱਥਰੂ ਗੈਸ ਦੇ ਗੋਲੇ ਸਿੱਟੇ, ਇਹਨਾਂ ਤੇ ਖੜ੍ਹ ਕੇ ਆਪਣੀ ਵੋਟ ਸਿਆਸਤ ਲਾਗੂ ਕਰਨੀ ਹੈ, ਉਹਨਾਂ ਦਾ ਆਪਦਾ ਪੈਂਤੜਾ। ਪਰ ਇਹਨਾਂ ਦੇ ਵਿੱਚ ਫਰਕ ਕੋਈ ਨਹੀਂ, ਕਿਉਂਕਿ ਸਿਰਫ ਇਹਨਾਂ ਦਾ ਰੌਲਾ ਸਿਰਫ ਕੁਰਸੀ ਦਾ, ਨੀਤੀਆਂ ਤੇ ਇਹਨਾਂ ਦਾ ਕੋਈ ਰੌਲਾ ਨਹੀਂ। ਉਹ ਜਿਹੜੀਆਂ ਨੀਤੀਆਂ ਜਿਹਦੇ ਨਾਲ ਸਾਡਾ ਘਾਣ ਹੋਇਆ, ਉਹ ਜਿਹੜੀਆਂ ਨੀਤੀਆਂ ਜਿਹਦੇ ਨਾਲ ਸਾਡਾ ਰੁਜ਼ਗਾਰ ਚਲਾ ਗਿਆ, ਉਹ ਜਿਹੜੀਆਂ ਨੀਤੀਆਂ ਜਿਹਦੇ ਨਾਲ ਕਿਸਾਨਾਂ ਮਜ਼ਦੂਰਾਂ ਦੀਆਂ ਖੁਦਕੁਸ਼ੀਆਂ ਹੋ ਰਹੀਆਂ ਨੇ, ਉਹ ਜਿਹੜੀਆਂ ਨੀਤੀਆਂ ਜਿਹਨੇ ਛੋਟੀ ਇੰਡਸਟਰੀ ਖਤਮ ਕਰਤੀ, ਜਿਹਨੇ ਪਰਚੂਨ ਖੇਤਰ ਖਤਮ ਕਰਤਾ, ਉਹ ਨੀਤੀਆਂ ਨਵੀਆਂ ਆਰਥਿਕ ਨੀਤੀਆਂ ਨੇ, ਉਹ ਕਾਰਪੋਰੇਟ ਸੈਕਟਰ ਦੇ ਮੁਨਾਫਿਆਂ ਦੀ ਖਾਤਰ ਨੇ। ਉਹਨਾਂ ਦੇ ਮੁਨਾਫਿਆਂ ਦੀ ਖਾਤਰ ਇਹ ਸਰਕਾਰ ਜਿਹੜੀਆਂ ਪਾਲਿਸੀਆਂ ਬਣਾਉਂਦੀ ਹੈ। ਇਸ ਕਰਕੇ ਸਾਡੀ ਇਸ ਗੱਲ 'ਚੋਂ ਸਾਂਝ ਹੈ, ਅਸੀਂ ਇਹ ਸਮਝਦੇ ਹਾਂ ਵੀ ਇਹ ਸਾਰੇ ਤਬਕੇ ਉਹਦੀ ਮਾਰ ਹੇਠ ਨੇ। ਉਦੋਂ ਜਦੋਂ ਇਹਦੀ ਮਾਰ ਹੇਠ ਨੇ ਤਾਂ ਫਿਰ ਇਹ ਲੜਾਈ ਵੀ ਯਾਨੀ ਸਾਂਝੀ ਬਣਦੀ ਹੈ, ਇਹ ਇਕੱਲੇ ਦੀ ਨਹੀਂ ਬਣਦੀ। ਇਸ ਗੱਲ 'ਚੋਂ ਅਸੀਂ ਸਾਰਾ ਕੁਛ ਇਹ ਫੈਸਲਾ ਕੀਤਾ।
ਉਗਰਾਹਾਂ ਸਾਹਿਬ, ਤੁਸੀਂ ਇੱਕ ਹੋਰ ਵੀ 24 ਫਰਵਰੀ ਦਾ ਚੰਡੀਗੜ੍ਹ ਦੇ ਵਿੱਚ ਪ੍ਰੋਗਰਾਮ ਦਿੱਤਾ ਹੋਇਆ ਕਿ ਚੰਡੀਗੜ੍ਹ ਦੇ ਵਿੱਚ ਅਣਮਿੱਥੇ ਸਮੇਂ ਲਈ ਧਰਨਾ ਤੁਸੀਂ ਲਾਓਗੇ, ਉਹ ਪ੍ਰੋਗਰਾਮ ਹਾਲੇ ਹੈਗਾ ਜਾਂ ਉਹ ਪ੍ਰੋਗਰਾਮ ਤੁਸੀਂ ਫਿਰ ਇਹਨੂੰ ਦੇਖਦੇ ਹੋਏ ਡਿਲੇ ਕਰੋਗੇ?
ਦੇਖੋ, ਮੈਂ ਕੱਲ੍ਹ ਆਪਣੇ ਭਾਸ਼ਣ 'ਚ ਕਿਹਾ ਕਿ ਅਸੀਂ ਦੇਖਾਂਗੇ ਅਸੀਂ ਦੇਖਾਂਗੇ, ਹਾਲਤ ਮੁਤਾਬਕ ਫੈਸਲਾ ਲਵਾਂਗੇ। ਅਸੀਂ ਇਹ ਫੈਸਲਾ ਅਸੀਂ ਐਸਕੇਐਮ ਦੀ ਮੀਟਿੰਗ ਦੇ ਵਿੱਚ ਵੀ ਦੱਸਿਆ। ਐਸਕੇਐਮ ਦੀ ਮੀਟਿੰਗ ਦੇ ਵਿੱਚ ਕਿਹਾ ਵੀ ਜੇ ਸਾਨੂੰ 24 ਵਾਲਾ ਕਿਸੇ ਹਾਲਤ 'ਚ ਮੁਲਤਵੀ ਕਰਨਾ ਪੈ ਗਿਆ ਤਾਂ ਅਸੀਂ ਇਹਨੂੰ ਦੇਖਾਂਗੇ ਨਹੀਂ। ਅਸੀਂ ਫਿਰ ਅੱਜ ਸਵੇਰੇ ਮੀਟਿੰਗ ਕਰਕੇ ਹਾਲਤ ਦੇਖ ਕੇ ਅਸੀਂ ਸੋਚਿਆ ਵੀ ਲੋੜ ਹੈ ਇਸ ਗੱਲ ਦੀ ਕਿ ਜਿਹੜਾ 24 ਵਾਲਾ ਅਣਮਿੱਥੇ ਸਮੇਂ ਦਾ ਮੋਰਚਾ ਲਾਉਣ ਦੀ ਚੰਡੀਗੜ੍ਹ ਸੋਚੀ ਸੀ, ਉਹ ਅਸੀਂ ਅਣਮਿੱਥੇ ਸਮੇਂ ਲਈ ਮੁਲਤਵੀ ਕੀਤਾ ਤੇ ਅਸੀਂ ਇਸ ਮੋਰਚੇ ਦੇ ਵਿੱਚ ਜ਼ੋਰ ਸ਼ੋਰ ਨਾਲ ਕੁੱਦ ਗਏ। ਕੱਲ੍ਹ ਨੂੰ ਸਾਡੇ ਟੋਲ ਫ੍ਰੀ ਹੋਣਗੇ, ਮੈਂ ਪਹਿਲਾਂ ਜਿਹੜੇ ਜ਼ਿਕਰ ਕਰਕੇ ਆ, ਉਹ ਪ੍ਰੋਗਰਾਮ ਅਸੀਂ ਲਾਗੂ ਕਰਾਂਗੇ। ਇਹ ਤੋਂ ਬਾਅਦ ਸੰਯੁਕਤ ਮੋਰਚੇ ਦੀ ਮੀਟਿੰਗ ਹੈ। ਸੰਯੁਕਤ ਮੋਰਚੇ ਦੀ ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ, ਜਿਹੜੀ ਕਾਲ ਉਧਰੋਂ ਆਊਗੀ ਉਹ ਵੀ ਅਸੀਂ ਲਾਗੂ ਕਰਾਂਗੇ।
ਉਹ ਜਿਸ ਤਰ੍ਹਾਂ ਫਿਰ 2020 ਵਾਲਾ ਧਰਨਾ ਸੀ, ਇਨ ਕੇਸ ਸੰਯੁਕਤ ਕਿਸਾਨ ਮੋਰਚਾ ਮੀਟਿੰਗ ਦੇ ਵਿੱਚ ਕੋਈ ਫੈਸਲਾ ਲੈਂਦਾ ਤਾਂ ਫਿਰ ਜਿਸ ਤਰ੍ਹਾਂ 2020 ਦੇ ਵਿੱਚ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਲੜੀਆਂ ਸੀ, ਤਾਂ ਉਸੇ ਤਰ੍ਹਾਂ ਇੱਕ ਲੜਾਈ ਦਾ ਮਾਹੌਲ ਦੁਬਾਰਾ ਫਿਰ ਬਣੂਗਾ ਕੇਂਦਰ ਦੇ ਵਿਰੁੱਧ।
ਦੇਖੋ, ਇਹ ਮੈਨੂੰ ਪਹਿਲਾਂ ਵੀ ਕਿਸੇ ਨੇ ਸਵਾਲ ਕੀਤਾ ਸੀ ਵੀ ਤੁਸੀਂ ਦੁਬਾਰਾ ਇਕੱਠੇ ਹੋ ਸਕਦੇ ਹੋ। ਅਸਲ 'ਚ ਦੁਸ਼ਮਣ ਜਦੋਂ ਹੁੰਦਾ ਨਾ, ਦੁਸ਼ਮਣ ਅਟੈਕ ਕਰਦਾ, ਉਦੋਂ ਸਾਰਿਆਂ ਨੂੰ ਇਕੱਠੇ ਹੋਣਾ ਪੈਂਦਾ। ਦੁਸ਼ਮਣ ਨੂੰ ਦਾ ਅਟੈਕ ਹੈ ਜਿਹੜਾ, ਉਹ ਸਾਰਿਆਂ ਨੂੰ ਸਾਨੂੰ ਸਬਕ ਸਿਖਾਉਂਦਾ, ਨਹੀਂ ਯਾਰ ਆਹ ਤਾਂ ਮੇਰਾ ਭਰਾ ਹੈ। ਇਸ ਕਰਕੇ ਸਾਨੂੰ ਦੁਸ਼ਮਣ ਇਕੱਠੇ ਕਰਦਾ। ਪਹਿਲਾਂ ਵੀ ਅਸੀਂ ਦੁਸ਼ਮਣ ਨੇ ਇਕੱਠੇ ਕੀਤੇ ਆ। ਜਦੋਂ ਕਾਲੇ ਕਾਨੂੰਨ ਲਿਆਂਦੇ ਨੇ, ਜਦੋਂ ਸਾਰਿਆਂ ਨੂੰ ਲੱਗਿਆ ਵੀ ਇਹ ਤਾਂ ਲੜਾਈ ਬਹੁਤ ਵੱਡੀ ਹੋ ਗਈ, ਅਸੀਂ ਇਕੱਲੇ ਇਕੱਲੇ ਫਿਰਦੇ ਹਾਂ, ਉਦੋਂ ਅਸੀਂ ਇਕੱਲੇ ਫਿਰ ਕਿਸਾਨਾਂ ਨੇ ਨਹੀਂ, ਉਹ ਤਾਂ ਫਿਰ ਕਿਹਾ ਵੀ ਸਾਰੇ ਤਬਕੇ, ਫਿਰ ਮੰਡੀ ਵਾਲਿਆਂ ਨੂੰ ਵੀ ਕਹੋ, ਆੜ੍ਹਤੀਆਂ ਨੂੰ ਵੀ ਕਹੋ, ਮਾਰਕੀਟ ਕਮੇਟੀ ਨੂੰ, ਐਫਸੀਆਈ ਦੇ ਮਜ਼ਦੂਰਾਂ ਨੂੰ, ਟਰੱਕ ਯੂਨੀਅਨਾਂ ਨੂੰ। ਉਦੋਂ ਜਿਹਨੇ ਸਾਰੇ ਤਬਕੇ ਇਕੱਠੇ ਹੋਏ, ਮੀਡੀਆ ਵੀ ਸਾਡੇ ਨਾਲ ਆਇਆ, ਉਦੋਂ ਲੜਾਈ ਵੱਡੀ ਹੋ ਗਈ। ਇਹ ਤਜਰਬਾ ਹੈ, ਉਹ ਤਜਰਬੇ ਦੇ ਵਿੱਚੋਂ ਐਂ ਇਕੱਠੇ ਹੋ ਕੇ ਅਸੀਂ ਫਿਰ ਜਾ ਉਹ ਤੋਂ ਬਾਅਦ ਜਦੋਂ ਮੋਰਚੇ ਦੀ ਲੜਾਈ ਜਿੱਤ ਲਈ, ਕਿਉਂਕਿ ਅਸੀਂ ਵੱਖ-ਵੱਖ ਜਥੇਬੰਦੀਆਂ ਸੀ, ਫਿਰ ਵੱਖ-ਵੱਖ ਦਿਸ਼ਾਵਾਂ ਫੜ ਫੜ ਕੇ ਕੁਝ ਜਥੇਬੰਦੀਆਂ ਸੰਯੁਕਤ ਮੋਰਚੇ ਦੇ ਪਾਸੇ ਚਲੀਆਂ ਗਈਆਂ। ਉਹਦੇ ਚੋਂ ਇਹ ਮੋਰਚੇ ਦੇ ਵਿੱਚ ਮਤਲਬ ਇਹ ਜਿਹੜੀ ਗੱਲ ਹੋਈ ਹੈ, ਐ ਹੁੰਦਾ ਰਹਿੰਦਾ ਤੇ ਇਕੱਠੇ ਹੋਣਾ ਹੁੰਦਾ ਜਦੋਂ ਸੰਕਟ ਪੈਂਦਾ ਨਾ, ਜਦੋਂ ਮੁਸੀਬਤ ਪੈਂਦੀ ਹੈ, ਜਦੋਂ ਦੁਸ਼ਮਣ ਅਟੈਕ ਕਰਦਾ, ਇਕੱਲੇ ਇਕੱਲੇ ਤੇ ਅਟੈਕ ਕਰਦਾ, ਉਦੋਂ ਫਿਰ ਸਾਨੂੰ ਸਮਝ ਆਉਂਦੀ ਹੈ ਵੀ ਇਕੱਲੇ ਇਕੱਲੇ ਤੋਂ ਨਹੀਂ ਲੜਿਆ ਜਾਣਾ। ਅਸੀਂ ਤਾਂ ਇਹ ਸਮਝਿਆ ਇਕੱਠੇ ਹੋ ਕੇ ਲੜਿਆ। ਇਹਦੇ ਚੋਂ ਅੱਜ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ ਵੀ ਉਸੇ ਉਸੇ ਗੱਲ ਚੋਂ।
ਪ੍ਰਧਾਨ ਜੀ, ਆਖਰੀ ਸਵਾਲ, ਜੋ ਤੁਸੀਂ ਕਿਹਾ ਕਿ 2 ਦਿਨਾਂ ਲਈ ਬੀਜੇਪੀ ਦੇ ਵੱਡੇ ਲੀਡਰਾਂ ਦੇ ਤੁਸੀਂ ਪੰਜਾਬ ਦੇ ਵਿੱਚ ਘਰ ਘੇਰਨੇ ਨੇ, ਧਰਨੇ ਦੇਣੇ ਨੇ, ਕੀ ਜੋ ਪੰਜਾਬ ਦੇ ਲੀਡਰਾਂ ਦੇ ਘਰ 2 ਦਿਨਾਂ ਲਈ ਤੁਸੀਂ ਘੇਰਨੇ ਨੇ, ਇਹ ਪ੍ਰੋਗਰਾਮ ਵੱਧ ਸਕਦਾ, ਲੰਮਾ ਹੋ ਸਕਦਾ ਜੇ ਕੇਂਦਰ ਸਰਕਾਰ ਵੱਲੋਂ ਕੋਈ ਪੋਜ਼ਿਟਿਵ ਰਿਸਪਾਂਸ ਨਹੀਂ ਆਉਂਦਾ?
ਦੇਖੋ, ਘਰ ਘੇਰਨੇ ਨਹੀਂ, ਧਰਨੇ ਲਾਉਣੇ, ਹਾਂ ਧਰਨੇ ਲਾਉਣੇ ਆ।
ਧਰਨੇ ਉਹਨਾਂ ਦੇ ਘਰਾਂ 'ਚ।
ਇਹ 2 ਦਿਨ ਦਾ ਪ੍ਰੋਗਰਾਮ ਹੈਗਾ। ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰਕੇ ਆਇਆ ਕਿਉਂਕਿ ਸੰਯੁਕਤ ਮੋਰਚੇ ਦੀ 17 ਤਰੀਕ ਦੀ ਮੀਟਿੰਗ ਆ, ਸ਼ਾਮ ਨੂੰ ਹੋ ਸਕਦਾ ਉਹ ਕੋਈ ਫਿਜ਼ੀਕਲ ਮੀਟਿੰਗ ਵੀ ਰੱਖਣੀ ਪੈ ਜੇ। ਉਸ ਮੀਟਿੰਗ ਦੇ ਵਿੱਚ ਜੇ ਕੋਈ ਕਾਲ ਆਉਂਦੀ ਹੈ, ਫਿਰ ਅਸੀਂ ਕੋਈ ਦੇਖ ਸਕਦੇ ਹਾਂ ਵੀ ਉਹ ਕਾਲ ਕੀ ਆਉਂਦੀ ਹੈ, ਉਹ ਕਾਲ ਅਸੀਂ ਇੰਪਲੀਮੈਂਟ ਕਰੀਏ। ਜੇ ਸਾਨੂੰ ਇਹ ਲੋੜ ਪੈ ਗਈ, ਅਸੀਂ ਨੇ ਮਹਿਸੂਸ ਕੀਤਾ ਕਿਉਂਕਿ 2 ਦਿਨ ਪਏ ਆ, 17 ਤੇ 18 ਪਏ ਆ, ਫਿਰ ਅਸੀਂ ਇਹ ਦੇਖ ਸਕਦੇ ਹਾਂ ਵੀ ਇਹਦਾ ਕੀ ਬਣਦਾ, ਕੀ ਬਣਾ ਸਕਦੇ ਹਾਂ। ਫਿਰ ਇਹੋ ਜਿਹਾ ਸਾਨੂੰ ਹਾਲਤਾਂ ਮੁਤਾਬਕ ਕੋਈ ਫੈਸਲਾ, ਕਿਉਂਕਿ ਇੰਨੀਆਂ ਜਿਹੀਆਂ ਹਾਲਤਾਂ ਦੇ ਵਿੱਚ ਪਲ ਪਲ ਤੇ ਫੈਸਲਾ, ਹਾਲਤਾਂ ਵੀ ਬਦਲਦੀਆਂ ਨੇ ਤੇ ਫੈਸਲੇ ਵੀ ਬਦਲਦੇ ਨੇ। ਇਸ ਕਰਕੇ ਅਗਲਾ ਫਿਰ ਪ੍ਰੋਗਰਾਮ ਹੈ ਜਿਹੜਾ, ਉਹ ਹਾਲਤਾਂ ਮੁਤਾਬਕ ਹੀ ਲਿਆ ਜਾਊਗਾ।
ਸ਼ੁਕਰੀਆ ਜੀ, ਧੰਨਵਾਦ ਤੁਸੀਂ ਸਮਾਂ ਦਿੱਤਾ। ਸੋ ਇਹ ਸਨ Joginder Singh Ugrahan, ਬੀਕੇਯੂ ਉਗਰਾਹਾਂ ਦੇ ਪ੍ਰਧਾਨ ਨੇ। ਤਾਂ Joginder Singh Ugrahan ਨੇ ਇੱਕ ਗੱਲ ਆਖੀ ਆ ਕਿ ਜੋ ਕਿਸਾਨਾਂ ਤੇ ਸ਼ੰਭੂ ਅਤੇ ਖਨੌਰੀ ਦੇ ਵਿੱਚ ਜ਼ਬਰ ਹੋਇਆ, ਉਹਦੇ ਵਿਰੋਧ ਦੇ ਵਿੱਚ ਹੁਣ ਅਸੀਂ ਪੰਜਾਬ ਦੇ ਵਿੱਚ ਬੀਜੇਪੀ ਦੇ ਵੱਡੇ ਲੀਡਰਾਂ ਦੇ ਘਰਾਂ ਅੱਗੇ ਧਰਨੇ ਦੇਵਾਂਗੇ ਤੇ ਜੇ ਅੱਗੇ ਲੋੜ ਪਈ ਤਾਂ ਐਸਕੇਐਮ ਦੇ ਮੀਟਿੰਗ ਦੇ ਵਿੱਚ ਜੋ ਵੀ ਨਿਕਲੂਗਾ ਉਹਦੇ ਅਕੋਰਡਿੰਗ ਇੱਕ ਵੱਡਾ ਪ੍ਰਦਰਸ਼ਨ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਕੀਤਾ ਜਾ ਸਕਦਾ, ਦੁਬਾਰਾ ਜਥੇਬੰਦੀਆਂ ਇਕੱਠੀਆਂ ਹੋ ਕੇ ਲੜ ਸਕਦੀਆਂ ਨੇ, ਇੱਕ ਵੱਡਾ ਪ੍ਰੋਗਰਾਮ ਦੁਬਾਰਾ ਹੋ ਸਕਦਾ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।